ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਬਾਬੇ ਦਾ ਨਾਂ ਲੈ ਕੇ। ਅੱਜ ਧੁੰਦ ਕਾਫੀ ਪਈ ਆ, ਕੰਮ ਜਿਹੜੇ ਆ ਛੇਤੀ ਨਹੀਂ ਚੱਲਣੇ। ਜੋਬਨਾ, ਤੁਹਾਡੇ ਵਰਗੇ ਸਿਆਣੇ ਬੰਦੇ ਹੋਣ ਨਾ ਤੇ ਐਡਾ ਸ਼ੈੱਡ ਪਾ ਕੇ ਦਿੱਤਾ, ਸੁਪਰ ਸੀਡਰ ਫੇਰ ਬਾਹਰੇ ਲਾਇਆ। ਗੁਰੂਆ, ਇੰਨੇ ਸਿਆਣੇ ਸਾਡੇ ਨਾਲ ਬੰਦੇ ਹੋਣ ਤੇ ਫਿਰ ਤੇ ਮੈਂ ਨਾ ਹੀ ਤਰ ਜੀਏ।
ਉਹ ਨਹੀਂ, ਜਮੀ ਬਾਬਾ ਪੱਚੀ ਤੀਹ ਕਿੱਲੇ ਜਮੀ ਦੇ ਬੀਜ ਕਹੇ ਥੱਕ ਗਏ ਸੀ ਵਿਚਾਰੇ।
ਆਹੋ।
ਤਿੰਨ ਬੰਦੇ ਜਮੀ ਬੀਜਣ ਨੂੰ ਕਿੱਲਾ।
ਉਹ ਵੀ ਕਿਹੜਾ ਬੀਜੀ ਬੀਜ ਮੈਂ ਅੱਜ ਲਿਆਇਆ ਜੇ।
ਕਿੰਨੇ ਐਵੇਂ ਸੁਪਰ ਦੇ ਦਿੰਦੇ
ਸੁਪਰ ਸੀਡਰ ਨਾਲ ਬਰੀਕ ਕੀਤੀ ਇਹਨਾਂ।
ਬਰੀਕ ਕਰ ਲੈਂਦੇ ਨੇ ਆ ਜਾ ਜਾ।
ਬਰੀਕ ਤੇ ਕਰ ਲੈਣੇ ਤੇ ਅੱਜ ਉਹ ਲਾ
ਉਹ ਧੋਣ ਵਾਲਾ ਹੀ ਤਾਂ ਬਾਹਰ ਲਾਇਆ ਵਾ।
ਹੂੰ ਅਕਲ ਹੀ ਨਹੀਂ ਹੈਗੀ ਵੀ ਯਾਰ ਸਾਧਨ ਅੰਦਰ ਲਾ ਦਈਏ, ਜੇ ਭੈਂ ਥਾਂ ਨਹੀਂ ਹੈਗਾ ਫਿਰ ਤੇ ਬੰਦਾ ਪੰਗਾ ਲਵੇ। ਹੁਣ ਅੱਜ ਬਲੋ ਆਪਣਾ
ਚਾਹ ਪੀ ਲਾ ਲਾ
ਬੈਲਰ ਦੀ ਬੈਲਰ ਦੀ ਆਪਾਂ ਅੱਜ ਫਾਲੇ ਜਿਹੜੇ ਆ ਰਗੜਦੇ ਆ, ਥੋੜੀ ਕਟਾਈ ਜਿਹੜੀ ਆ ਸੈੱਟ ਨਹੀਂ ਆ। ਤੇ ਇੱਕ ਇਹਦਾ ਹੋਰ ਨੁਕਸ, ਇੱਕ ਧਾਗਾ ਵੱਡਾ, ਇੱਕ ਧਾਗਾ ਛੋਟਾ, ਇਹਦੀ ਸੂਈਆਂ ਦੀ ਸੈਟਿੰਗ ਕਰਨੀ ਆ। ਹੌਲੀ ਹੌਲੀ ਵੀਰਾਂ ਨੇ ਜਾਚ ਤੇ ਸਿਖਾਤੀ ਆ ਤੇ ਚਲੋ ਅੱਜ ਪੰਗਾ ਲੈਨੇ ਆ। ਇਹ ਨਿੱਕੇ ਨਿੱਕੇ ਕੰਮ ਹੀ ਕਰਨ ਵਾਲੇ, ਬਾਬਾ ਨਾਨਕ ਕਿਰਪਾ ਕਰੇ। ਓਏ ਗ- ਜੋਬਨ, ਇੰਚੀ ਟੇਪ ਨਹੀਂ ਹੈਗਾ ਆਪਣੇ ਕੋਲ ਯਾਰ? ਫੀਤਾ।
ਇਹ ਹੁਣ ਕੱਲ ਸਾਫ਼ ਕਰਕੇ ਲਿਆਈ ਆ, ਵਿੱਚ ਵੜਨਾ ਪੈਣਾ ਇਹਦੇ।
ਤੇ ਹੋਰ
ਮੈਂ ਕਹਦਾ ਮੈਂ ਗਰੀਸ ਮਾਰ ਲਓ ਵੀਰ ਮੇਰੇ।
ਕੋਈ ਨਹੀਂ, ਕੋਈ ਨੀ।
ਨਹੀਂ ਮਾਰੀ ਅੱਜ।
ਦਾਣੀ ਬੈਲਰ ਦੇ ਨਾਲ ਕਰਦਾ ਆਵੇ ਉਹ ਫਰਕ ਹੀ ਮੈਂ ਤੈਨੂੰ ਆਖਣ ਡਿਆ ਨਾ।
ਸਾਰੀ ਸਫਾਈ
ਇਧਰੇ ਇਧਰੇ ਕਿੱਥੇ ਚਲੇ ਗਈ ਉਹ?
ਹੂੰ, ਉਹ ਕਸੂਈ ਅੱਜ।
ਇਧਰਲਾ ਬੰਨਾ ਤਾਂ ਹੀ ਥੋੜਾ ਜਿਹਾ ਢਿੱਲਾ ਰਹਿੰਦਾ। ਇਹੋ ਵੇਖਣਾ ਹੁਣ ਆਪਾਂ ਯਾਰ।
ਇਹ ਚੀਜ਼ ਇਹ ਲੱਭੀਏ ਤੇ ਉਹਦਾ ਪੀਲਾ ਚਾਹ ਮਾਰੀ ਹਲਾ ਕੰਮ ਬੜਾ
ਲੱਭ ਕੇ ਇੰਚੀ ਟੇਪ ਤੇ ਕਰੀਏ।
ਇਹਦੇ ਵੱਡੇ ਵੀਰ ਨਹੀਂ ਸਾਥ ਦਿੱਤਾ, ਹੋਰ ਕਿਹੜੇ ਦੇਣਾ? ਕਿਹੜੇ ਮੈਂ ਤੇਰਾ ਸਾਥ ਦਿੱਤਾ? ਇੱਕ ਵਜੇ ਵਾਂਗ ਦਾ ਸਾਥ ਦੋਨੇ ਮੈਂ ਲਿਆਂਦਾ
ਨਹੀਂ ਯਾਰ ਜੋਬਨ, ਖਲਾ ਮੜਾਇਆ, ਬਹੁਤ ਜ਼ਰੂਰੀ ਕੰਮ ਹੈ ਯਾਰ। ਕੰਮ ਸਾਰਾ ਖਲੋ ਗਿਆ। ਆਹ ਕੀ ਦੇ ਆਲੂ ਆ ਗਏ ਹੈ?
ਅਸੀਂ ਤਾਂ ਅੱਗੇ ਡਰ ਗਏ, ਮੈਂ ਕਿਹਾ ਭਰਾਵਾ ਕਿਤੇ ਡਰ ਗਈ ਸਾਡੀ।
ਅੱਜ ਧੁੰਦ ਕਾਫੀ ਪਈ ਆ, ਕੰਮ ਲੇਟ ਸੇਟ। ਛਕ ਲੋ, ਛਕ ਲੋ ਸ਼ੇਰੋ ਚਾਹ, ਚਾਵਾਂ ਛਕੋ ਸ਼ੇਰੋ ਬੱਗਿਓ। ਧੁੰਦ ਕਾਫੀ ਪਈ ਆ ਤੇ ਕੌਲੇ ਵੱਡੇ ਚਾਹ ਦੇ ਤੁੰਨੇ ਪਏ ਆ ਸਿੰਘਾਂ ਨੇ, ਫੁੱਲ ਵੱਡੇ ਜੰਗੀ ਤੇ।
ਰਾਤ ਲਿਆ ਕੇ ਦਈਏ ਵਿਚਾਰਿਆਂ ਨੂੰ ਨਾ ਸਵੇਰੇ ਸਵੇਰੇ ਨਾਸ਼ਤਾ ਜੇ।
ਤੇ ਇੰਨਾ ਕੌਲਾ ਚਾਹ ਦਾ ਪੀਤਾ ਹੋਵੇ ਤੇ ਸਾਰੀ ਤੇਰੀ ਭੁੱਖ ਕਿੱਥੇ ਲੱਗੇ। ਹੈ ਕੌਣ ਸਾਰੇ है भंडारी, तेरे को क्यों नहीं मालूम लगता है? सराहना बहुत बड़ा रखा है पीछे। ਇਹਨੂੰ ਮੋਬਾਈਲ ਕਿੱਥੋਂ ਲਿਆ ਤਾ? ਇਹਨੇ ਤੇ ਮੋਬਾਈਲ ਦੇ ਉੱਤੇ ਪੈ ਪੂ ਜਾਣਾ।
ਪਤੀਲੀ ਕਰ। ਮੇਰੀ ਗੱਲ ਸੁਣੋ,
ਕਿਵੇਂ ਦਾ ਸੁਣਾਇਆ ਮੈਂ ਤੁਹਾਨੂੰ?
ਏ ਹੇ ਕੌਣ ਸਾਰੇ ਇਹ ਬਹੁਤ ਲੇਟ ਉੱਠਤਾ ਹੈ। ਆ ਇਹਨਾਂ ਨੂੰ ਬੈਂਚ ਲਾ ਕੇ ਦਿੱਤਾ ਕੱਲ ਮੋਬਾਈਲ ਰੱਖਣ ਨੂੰ। ਹੁਣ ਅੱਜ ਇੱਕ ਤਾਂ ਜਮੀ ਬੀਜਣੀ ਆ, ਇੱਕ ਦੋਵਾਂ ਜਾਂ ਮੜਾ ਆ ਨਾ ਇਹ- ਇਹਦਾ ਤੈਨੂੰ ਪਤਾ ਤੇਰੀ ਉਹਦਾ ਇਹ ਰਗੜ ਕੇ ਲੈਣ ਨਿਗਾਹ ਰੱਖੀ। ਇੱਧਰ ਬਲੌਗ ਬਣਾਉਂਦੇ ਹੋਈਏ ਤੇ ਮੋਟਰਸਾਈਕਲ ਭਜਾ ਕੇ ਲੈ ਗਏ ਆਪਣਾ। ਮੋਹਨ ਗਰੀਸ ਮਾਰ ਲਈ ਪੁੱਤ ਨੂੰ ਘੁਮਾ ਕੇ। ਨਾਟ ਗੁਰੂਓ, ਤੁਸੀਂ ਮਿੰਟ 'ਚ ਹੀ ਗਵਾਲੇ ਜੋ।
ਸਾਹਿਬ ਦੇ ਸਾਹਿਬ ਦੇ ਦਰ ਦਰ ਗਵਾ ਦੇ।
ਲੈ ਇਹ
ਆਪਣੇ ਉੱਤੇ ਰੱਖ ਕੇ ਗਿਆ ਮੈਂ।
ਉਹਨੂੰ ਪਰ ਲੈ ਕੇ ਜਾਣਾ, ਉਹ ਮੋਬਾਈਲ ਮੰਗਣ ਲੈ ਕੇ ਜਾਵਾਂ।
ਤੇ ਤੂੰ ਰੱਖੇ ਕਿੱਥੇ, ਤੈਨੂੰ ਪਤਾ ਹੀ ਨਹੀਂ ਆ।
ਇਹਦੇ ਉੱਤੇ ਰੱਖੇ ਅਸੀਂ।
ਯਾਰ, ਇਹਦੇ ਉੱਤੇ ਰੱਖ ਕੇ ਗਿਆ ਸਾਰੇ।
ਤੂੰ ਜਦੋਂ ਟਾਪਾ ਚੁੱਕਿਆ ਵਾ
ਇਹਦੇ ਵਿੱਚ ਬਾਤ
ਯਾਰ, ਇਹਦੇ ਵਿੱਚ ਉਹਨਾਂ ਪ- ਪੈਰ ਲੱਗੇ ਉਹਨਾਂ ਨੂੰ।
ਚਾਰ ਹੋਣੇ ਆ, ਵੇਖ ਲਓ ਕਿੰਨੇ। ਛੇ ਦੋ, ਇਹ
ਆ, ਛੇ ਇੱਕ। ਪੰਜ, ਛੇ ਇੱਕ।
ਚਾਰ ਹੀ ਆ ਯਾਰ।
ਇਹ ਪੰਜ ਨਟ ਆ ਯਾਰ, ਆ ਚਾਰ ਹੀ ਆ।
ਟੁੱਟਾ ਵਾ।
ਇੱਕ ਆ ਕੱਸ ਤੂੰ।
ਆਏ ਦੀ ਟਿਮਰੀ।
ਓ ਯਾਰ
ਉਹ ਯਾਰ ਇੱਦਾਂ ਕੱਸਣਾ ਵਾ। ਉਹ ਕਸਾ ਰਿਆ, ਤੂੰ ਵੀ ਗੱਲਾਂ ਇੱਥੇ ਕਰੀ ਜਾਂਦਾ ਵਾ, ਉਹਨੂੰ ਪਤਾ ਉਹਨੂੰ ਪਤਾ ਵਾ।
ਇਹਨੂੰ ਸਮਝਾਓ ਨਾ। ਆ ਗਈ ਜੇਸੀਬੀ ਦਾ ਯਾਰ।
ਨਹੀਂ ਨਹੀਂ ਆ ਨਹੀਂ, ਓ ਯਾਰ ਇੱਕ ਰਹਿ ਗਿਆ, ਇੱਕ ਰਹਿ ਗਏ ਬਸ।
ਵੀਰਾਂ ਦਾ ਪ੍ਰਸ਼ਾਦਾ ਪਾਣੀ ਛਕਾਦਾ ਵਾ।
ਸੰਗਣਾ ਦੀ ਵੀ ਕੋਈ ਗੱਲ।
ਹਾਂ, ਪੇਠਾ ਖਾਣਾ ਕਿ ਪਤੀਸਾ ਜਾਂ ਕੋਈ ਵੀ ਚੀਜ਼ ਖਾਣੀ ਹੋਵੇ ਦੱਸੋ, ਮੈਂ ਚੱਲਿਆ ਸ਼ਹਿਰ ਨੂੰ।
ਚੇਚਾ ਸ਼ਹਿਰ ਜਾਣਾ।
ਬੈਠਾ ਲੈ ਬਾਬਾ।
ਪੇਠਾ, ਪੇਠੇ ਖੰਡ ਜ਼ਿਆਦੀ ਹੁੰਦੀ ਯਾਰ।
ਕੋਈ ਨਹੀਂ ਨਹੀਂ ਬਾਬਾ।
ਨਹੀਂ ਗੁਰੂਆ, ਖੰਡ ਜ਼ਿਆਦੀ ਹੁੰਦੀ।
ਨਹੀਂ ਬਾਬਾ।
ਨਮਕੀਨ ਕੋਈ ਚੀਜ਼ ਨਮਕੀਨ ਕਰ ਲੈਂਦੇ। ਨਮਕੀਨ ਨਾਲ ਬਲੱਡ ਪ੍ਰੈਸ਼ਰ ਨਹੀਂ ਵੱਧਦਾ।
ਸ਼ਹਿਰ ਜਾਣਾ ਹੈ, ਸਮੋਸੇ ਲੈਂਗੇ ਤੇ ਫਿਰ।
ਨਮਕੀਨ।
ਦੱਸ ਦੋ ਜੋ ਉਹਨਾਂ ਕਿੰਨੇ ਕੀ
ਇੱਧਰ ਤੇ ਯਾਰ ਪੇਠਾ ਵੀ ਫੇਲ ਹੋ ਗਿਆ ਵਾ ਤੇ ਨਮਕੀਨ ਨਮਕੀਨ ਕਹਿੰਦੇ ਬਲੱਡ ਪ੍ਰੈਸ਼ਰ ਵੱਧਦਾ ਵਾ।
ਇਹ ਤੇ ਬਾਬਾ ਨਾਲ।
ਉਹ 버ਗਰ ਦੇ ਵਿੱਚ ਪੂਰਾ ਪਿਓਰ ਸਮਾਨ ਨਹੀਂ ਮਿਲਦਾ ਯਾਰ।
ਬਰਗਰ ਨਹੀਂ ਗੱਲ ਚੱਕਣੀ ਉਹ ਬਣਦੀ ਬਰਗਰ ਦੀ।
ਬਰਗਰ ਦੀ ਉਹ ਗੱਲ ਨਹੀਂ ਬਣਦੀ।
ਨਹੀਂ ਨਹੀਂ, ਉੱਤੋਂ ਦੀ। ਹਾਂਜੀ। ਸਾਬਾ। ਐਨੂੰ ਐਨੂੰ ਕਰਕੇ ਰੱਖੋ। ਪਰੇ ਨੂੰ।
ਜਾਣ ਦੋ ਸਿੱਧੀ ਬਾਬਾ, ਸਿੱਧਾ ਹੀ ਜਾਣ ਦੋ। ਲੱਗ ਜਾਣਾ, ਲੱਗ ਜਾਣਾ, ਜਾਣ ਦੋ, ਪਰ ਇਹਨੂੰ ਕਰਕੇ ਜਾਣ ਦੋ ਮਾੜਾ। ਬਸ ਬਸ ਬਾਬਾ ਬਸ। ਸਾਬੇ ਨੂੰ ਫੜਾ ਦੇਣਾ ਮੈਂ।
ਕਿਉਂ ਨਹੀਂ ਹੁੰਦਾ? ਤੂੰ ਕਹਿੰਦਾ ਗਾੜੀ ਲੈ ਲਓ ਕਹਿਣ ਡਿਆ।
ਬੈਗ ਜਾਣਾ।
ਸ਼ਾਵਾ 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 ਸ਼ੇਰੋ, ਭਰ ਦੋ ਭਰ ਦੋ ਸ਼ੈੱਡ। ਇਹ ਪੈਸੇ ਹੀ ਨੱਪਣ ਡਿਆ, ਆਪਾਂ ਪੈਸੇ ਹੀ ਰੱਖਣ ਡਏ ਅੰਦਰਾਂ 'ਚ। ਜਿਹੜਾ ਮਰਜ਼ੀ ਅੰਦਰ ਫੋਲਿਆ ਤੇ ਪੈਸੇ ਨਿਕਲ ਆਏ। ਪੈਸਾ ਪੈਸਾ ਹੀ ਜਵਾਨੋ, ਪੈਸਾ ਹੀ। ਜਿਹੜਾ ਸ਼ੈੱਡ ਖੋਲੀ ਉਹ ਚੋਂ ਪੈਸੇ, ਜਿਹੜਾ ਸ਼ੈੱਡ ਖੋਲੀ ਉਹ ਚੋਂ ਹੀ ਪੈਸੇ। ਇੰਨੇ ਪੈਸੇ ਲਾ ਲਾਂਗੇ ਹਿਸਾਬ ਕਿਤੇ ਨਾ ਕਿਤੇ ਵਰਤ ਲਾਂਗੇ। ਹੋ ਕਹਾਂ ਪਰ ਰੇ ਬਾਬਾ? ਹੁਣ ਆਪਣੇ ਬੈਲਰ ਦਾ ਕੰਮ ਫੇਰ ਚੱਲ ਪਿਆ ਅੱਜ। ਇਹਦੀ ਨੀ ਲੋੜ, ਉਹਦੀ ਲੋੜ। ਅੱਜ ਹੁਣ ਮੇਨ ਖਿਡਾਰੀ ਸਾਰੇ ਆਏ ਆ ਰੇਡਾਂ ਦੇ, ਸਰਪ੍ਰੀਤ ਸੱਬਾ ਦੇ, ਮਿੱਠਣਪਾਲ ਸਿੰਘ ਮਿੱਠੂ। ਕੋਚ ਆ ਨਾ ਇਹਨਾਂ ਬੰਦਿਆਂ ਦੇ, ਤਾਂ ਕਰਕੇ ਅੱਜ ਕੋਚਾਂ ਦਾ ਤੇ ਦੂਜਾ ਚੇਲਿਆਂ ਦਾ ਫਰਕ ਤੇ ਪੈਂਦਾ ਹੈ ਕਿ ਨਹੀਂ ਸਨੋਜ? ਉਹ ਲਾ ਲਓ ਟਰੈਕਟਰ ਆਪਣੇ ਸੈਲਫ ਸਟਾਰਟ ਆ ਪੁੱਤ। ਟਰੈਕਟਰ ਆਪਾਂ ਸੈਲਫ ਬੈਟਰੀਆਂ ਤੇ ਮੈਂ ਪੰਜਾਹ ਹਜ਼ਾਰ ਰੁਪਈਆ ਸਾਰਿਆਂ ਤੇ ਲਾਇਆ ਵਾ। ਇਹਨੂੰ ਬੈਗ ਲੈ ਜਾਓ, ਬੈਗ ਕਰ ਲਓ ਮਾੜਾ ਲਿਫਟ ਬਾਲ ਲਾ ਕੇ।
ਬੈਗ ਲੈ ਕੇ ਜਾਓ ਇਹਨੂੰ, ਬੈਗ ਤਾਈਓ ਤੁਸੀਂ ਟਾਈਮ ਲਾਉਣੇ ਆ। ਇੰਜਣ ਲਾਇਆ ਕੰਪਨੀ ਨੇ, ਗੇਅਰ ਲਾਇਆ, ਡੀਜ਼ਲ ਪਾਇਆ ਸਰਦਾਰਾਂ ਨੇ। ਫਟਵਾ ਚੂ ਫਟਵਾ। ਅੱਜ ਜਵੀਂ ਜੌਂ ਬੀਜਣ ਡਏ ਆ ਸੁਪਰ ਸੀਡਰ ਦੇ ਨਾਲ। ਇੱਥੇ ਆਪਣਾ ਸੁਪਰ ਸੀਡਰ ਆ ਜਗਤਜੀਤ ਵਾਲਿਆਂ ਦਾ ਤੇ ਸੱਤ ਸੌ ਪਚਵੰਜਾ ਟਰੈਕਟਰ ਲਾਇਆ ਵਾ।
ਨਹੀਂ, ਪੱਠਿਆਂ ਪੱਠਿਆਂ ਦਾ ਕਿੰਨਾ ਹੀ ਤੇਰਾ ਫੇਰ ਪਤਾ ਲੱਗਣਾ।
ਸਾਰੇ ਪੈ ਗਏ ਜੌਂ?
ਕਿਹੜੇ ਕਿੱਲਾ? ਡੇਢ ਦੋ ਕਿੱਲੇ ਆ, ਕਿੰਨਾ ਪਤਾ ਮੈਨੂੰ।
ਮਿਣ ਲਓ ਆ ਯਾਰ, ਮਿਣਦਾ
ਠੀਕ ਆ, ਉਹ ਤੇ ਤੱਕ ਮੈਂ ਕਿੰਨਾ ਥਾਂ।
ਮਿਣਦਾ ਹਰ ਸਾਰੀ ਪੈਲੀ ਇਸ ਤਰ੍ਹਾਂ ਕਰਮਾ ਮਾਰ ਕੇ ਮਿਣ ਦਿੰਦੇ ਆਪਾਂ, ਦੋ ਮਿੰਟ ਲੱਗਣੇ ਆ। ਉਹਦੇ ਚ ਕੀ ਆ ਯਾਰ, ਐਨੂੰ ਕਰਮ ਆਹੋ, ਉਹਦੇ ਹੁਣ ਕਰਮਾ ਬਣਾ ਕੇ ਨਾ ਆਪਾਂ ਤੇ ਪੂਰਾ ਥਾਂ ਬਣਾ ਲੈਂਦੇ ਆ, ਫਿਰ ਪੂਰਾ ਇਹਦੇ ਵਿੱਚ ਆ ਜਾਊਗਾ।
ਸਾਰਾ ਸਾਢੇ ਚਾਰ ਕਿੱਲੇ ਥਾਂ ਵਾ। ਉਹ ਹੌਦੀ ਤੱਕ।
ਜਮੀ ਤੇ ਜੌਂ ਆਪਾਂ ਡੰਗਰਾਂ ਵਾਸਤੇ ਬੀਜਣ ਲੱਗੇ ਆ, ਨਾਲ ਡੇਢ ਬੋਰਾ ਖਾਦ ਦਾ ਪਾਵਾਂਗੇ। ਦੋ ਤਰ੍ਹਾਂ ਦੀ ਜਮੀ ਆ, ਦੋ ਤਰ੍ਹਾਂ ਦੇ ਜੌਂ ਆ। ਇੱਕ ਕਸੀਰਾਂ ਤੋਂ ਰਹਿਤ ਆਪਾਂ ਨੂੰ ਯੂਨੀਵਰਸਿਟੀ ਵਾਲੇ ਵੀਰਾਂ ਨੇ ਦਿੱਤੇ ਸੀ ਤੇ ਇੱਕ ਕਸੀਰਾਂ ਵਾਲੇ ਆ। ਇੱਕ ਆਪਾਂ ਯੂਨੀਵਰਸਿਟੀ ਤੋਂ ਜਿਹੜੀ ਜਮੀ ਦੀ ਕਿਸਮ ਲੈ ਕੇ ਆਏ ਆ ਓ ਐਲ ਸਤਾਰਾਂ, ਤੇ ਇੱਕ ਆਪਣੇ ਕੋਲ ਜਮੀ ਦੀ ਕਿਸਮ ਆ ਹਮ ਵੈਰਾਈਟੀ ਸੂਰੀਆ ਸੀਡ ਆ ਇਹਨੂੰ ਆਂਦੇ ਹਾਈ ਏਡੀ। ਇਹ ਜਮੀ ਦੀ ਤੇ ਜੌਂ ਬੀਜ ਕੇ ਬਾਅਦ ਦੇ ਵਿੱਚ ਤੁਹਾਨੂੰ ਦੱਸਾਂਗੇ ਇਹਦਾ ਰਿਜ਼ਲਟ ਕਿੱਦਾਂ ਦਾ ਵਾ। ਚਲੋ ਜੀ, ਹੈਂ ਵਾਹਿਗੁਰੂ ਕਿਰਪਾ ਕਰੇ, ਚੱਲੀ ਜਾਂਦੇ ਕੰਮ ਕਾਜ ਤੇ ਆਪਾਂ ਮਗਰ ਗੇੜੀ ਛੇੜੀ ਵਾਲੇ।
ਚੱਲ ਉਧਰ ਆਇਆ ਹੋਣਾ ਮਤਲਬ ਮੇਰੇ।
ਉਹਨਾਂ ਨੇ ਜ਼ੀਰੋ ਕੇਰਨਾ ਜਾਂ ਕੀ ਕਰਨਾ?
ਜ਼ੀਰੋ ਨਾ ਕਰਾਂਗੇ, ਮਾੜੀ ਜੀ ਥੋੜੀ ਜਿਹੀ ਪਾ ਕੇ ਤੰਗਾ ਦੂਰ ਜੀ ਲਾ ਦਾਂਗੇ ਪਤਲੀ ਜੀ।
ਹੂੰ ਫੇਰ ਸੁਹਾਗੇ ਮਾਰ ਕੇ ਤੇ ਪੁੱਤਰ ਨੂੰ ਸਾਹ ਦਵਾਉਣ ਡਏ ਆ। ਪਹਿਲਾ ਗੇ- ਦੂਜਾ ਗੇੜਾ ਲਾਇਆ ਤੇ ਨੜ ਗਿਆ ਟੁੱਟ। ਥੋੜੀ ਗਿੱਲੀ ਆ ਪਰਾਲੀ, ਇਹਨੂੰ ਸਵੇਰ ਦੀ ਸਵੇਰੇ ਧੁੱਪ ਲਵਾਉਣੇ ਆ, ਫਿਰ ਤੁਰਿਆ ਆਊਗਾ।
ਮਾੜਾ ਜਿਹਾ ਮੈਂ ਕਿਹਾ ਘਰ ਦੀ ਹੁਣ
ਕਿੰਨਾ ਵਾ?
ਉਹ ਗੱਲ ਲੱਗੀ ਹੁਣ ਕਰ।
ਦਾ ਇਹ ਅੱਠ ਨੌ ਦੇ ਕਰਦੇ, ਅੱਠ ਕਦੇ ਕਰਦੇ, ਅੱਠ ਨੌ ਤੇ ਗਿੱਲੀ ਪਰਾਲੀ ਆਪੇ ਵੱਢੀ ਜਾਣੀ ਇਹਨੂੰ।
ਹਾਂ, ਲੱਤ ਬਹੁਤ ਆ ਬਾਈ, ਆਇਆ ਮਾੜਾ ਜਿਹਾ।
ਪਾਸੇ ਦਾ ਪੁੱਤ ਓਏ। ਆਹ ਸਾਲਾ ਡਰ ਜਾ ਹੀ ਮੁੜ ਕੇ ਲੱਗਦਾ ਵਾ। ਬਸ ਠੀਕ ਆ। ਦੂਜੇ ਗੇਅਰ 'ਚ ਚੱਲਣਾ, ਥੋੜੀ ਪਰਾਲੀ ਗਿੱਲੀ ਆ ਤੇ ਇਹਨੂੰ ਸਵੇਰ ਦੀ ਧੁੱਪ ਲਵਾਉਣੇ ਆ ਤੇ ਫੇਰ ਕੰਮ ਚੱਲੂਗਾ। ਅੱਜ ਬੈਲਰ ਦਾ ਕੰਮ ਬਾਹਲਾ ਔਖਾ ਨਹੀਂ, ਉਤਰਾ ਜਾਚ ਸਿੱਖ ਲਈਏ ਤੇ ਚਲੋ ਕੋਈ ਵੀਰ ਦੱਸ ਦਿੰਦੇ ਆ, ਉਹਨਾਂ ਵੀਰਾਂ ਦਾ ਵੀ ਧੰਨਵਾਦ। ਤੇ ਬਸ ਸੂਈਆਂ ਸਾਈਆਂ ਸੈੱਟ ਕਰਨੀਆਂ ਜਾਣ, ਧਾਗਾ ਧੁਗਾ ਪਾਉਣਾ ਜੇ ਤੇ ਕੰਮ ਚੱਲੀ ਜਾਂਦਾ। ਬਾਹਲਾ ਮੇਜਰ ਪ੍ਰੋਬਲਮ ਆ ਜੇ ਫਿਰ ਤੇ ਚਲੋ ਕੰਪਨੀ ਵਾਲਿਆਂ ਨੇ ਆਉਣਾ ਹੀ ਆਉਣਾ। ਤੇ ਮੇਰੇ ਹਿਸਾਬ ਨਾਲ ਆਪਾਂ ਪੰਜਾਹ ਕਿੱਲੇ ਵੱਢ ਕੇ ਜੇ ਫਾਲੇ ਲਾਈ ਜਾਈਏ ਨਾ ਤੇ ਟਰੈਕਟਰ ਵੀ ਸੌਖਾ ਰਹਿੰਦਾ ਤੇ ਬੈਲਰ ਵੀ ਸੌਖਾ ਰਹਿੰਦਾ। ਫਾਲਿਆਂ ਤੇ ਸਭ ਤੋਂ ਜ਼ਿਆਦਾ ਹੁੰਦਾ ਪ੍ਰੈਸ਼ਰ। ਸਿੱਖਣਾ ਹੋਵੇ ਜਿੱਦਾਂ ਮੁੰਡਾ ਨਾਲੋਂ ਨਾਲ ਮਸ਼ੀਨ ਦੀ ਸਫਾਈ ਕਰੀ ਜਾਂਦਾ ਵਾ, ਇਹਨੂੰ ਆ ਸਿੱਖਣ ਦਾ ਜਜ਼ਬਾ ਵੀ ਮੈਂ ਉਹ ਪਾਸੇ ਕਰੀ ਪੁੱਤ ਗਾੜੀ ਓਏ। ਇਹਨੂੰ ਨਾਲੋਂ ਨਾਲ ਕੋਈ ਕੰਮ ਦੂਜੀ ਵਾਰ ਦੱਸਣ ਦੀ ਉਹ ਪਾਸੇ ਕਰਦੇ ਗੱਠਾਂ ਲੋੜ ਨਹੀਂ ਪੈਂਦੀ, ਆਪਣੇ ਆਪ ਕੰਮ ਖਿੱਚੀ ਆਉਂਦਾ। ਜਿੰਨੇ ਵੀਰ ਕੰਮ ਸਿੱਖਣਾ ਨਾ ਉਹਨੇ ਪਹਿਲਾਂ ਹੀ ਦਿਮਾਗ ਲਾਉਣਾ ਵੀ ਕਿੱਥੇ ਮੈਨੂੰ ਲੋੜ ਆ ਕਿੱਥੇ ਨਹੀਂ। ਇਸ ਕਰਕੇ ਕੰਮ ਸਿਖਾਓ ਜਿੰਨਾ ਵੀ ਹੋ ਸਕੇ। ਚਲੋ ਜਿਹੜੇ ਸਪੋਰਟਸ ਨਾਲ ਲੱਗੇ ਸਪੋਰਟਸ ਨਾਲ, ਜਿਹੜੇ ਕਿੱਤਿਆਂ ਨਾਲ ਜੁੜ ਸਕਦੇ ਉਹਨੂੰ ਕਿੱਤਿਆਂ ਨਾਲ। ਆਪਣੇ ਜਿਹੜਾ ਮਰਜ਼ੀ ਸਿੰਘ ਆਣ ਕੇ ਸਿੱਖ ਸਕਦਾ ਡਰਾਈਵਰੀ। ਖੁੱਲਾ ਖੁੱਲਾ ਸਕੂਲ ਜਿਹਨੂੰ ਆਖ ਦਿੰਦੇ ਆਪਾਂ, ਇਹ ਅਕੈਡਮੀ ਆ ਇੱਕ ਜਿਹਦੇ ਵਿੱਚ ਅੱਗੇ ਵੀ ਬਹੁਤ ਆਪਾਂ ਟ੍ਰੇਨਡ ਕੀਤੇ ਆ ਤੇ ਗਾਂਹ ਵੀ ਕਰੀ ਜਾਂਦੇ ਆ। ਚਲੋ ਜੇ ਕੋਈ ਰੋਟੀ ਪੈ ਜਾਊਗਾ ਤੇ ਉਹਦਾ ਵੀ ਧੰਨਵਾਦ, ਤੇ ਜੇ ਕੋਈ ਸਿੱਖਣ ਆ ਗਿਆ ਆਪਾਂ ਤੇ ਫਿਰ ਆਪਦਾ ਕੰਮ ਕਰੀ ਜਾਣਾ। ਤੇ ਮਨਰੂਪ ਤੋਂ ਪੂਰਾ ਟ੍ਰੇਨਡ ਹੋ ਗਿਆ।
ਬਹੁਤ ਵਧੀਆ ਨਜ਼ਾਰਾ ਜਦੋਂ ਇਹ ਚੱਲੀ ਜਾਂਦਾ ਵਾ, ਫਿਰ ਤੇ ਬੜਾ ਆਨੰਦ ਜਿਹਾ ਆਉਂਦਾ ਵਾ। ਜਦੋਂ ਕਰਦਾ ਖਰਾਬ, ਉਦੋਂ ਜੀ ਕਰਦਾ ਵੀ ਡਾ ਦਈਏ ਇਹਨੂੰ ਕਿਤੇ। ਇਸ ਕਰਕੇ ਚਲੋ ਜਿਹੜੀ ਚੀਜ਼ ਚੱਲਣ ਡਈ ਆ ਉਹਨੇ ਖਰਾਬ ਤੇ ਹੋਣਾ ਹੀ ਆ। ਬਾਬਾ ਨਾਨਕ ਸੁੱਖ ਰੱਖੇ। ਚਲੋ ਵਧੀਆ ਚੱਲ ਗਿਆ, ਬਹੁਤ ਸਹੀ ਰਹਿ ਗਿਆ ਵਾ। ਚਲੋ ਵਧੀਆ। ਚਲੋ ਜੀ, ਅੱਜ ਦਾ ਆਪਣਾ ਦਿਨ ਹੋ ਗਿਆ ਸਮਾਪਤ ਫੇਰ। ਤੇ ਅੱਜ ਵੀ ਸਾਰੀ ਦਿਹਾੜੀ ਗੱਠਾਂ ਦਾ ਕੰਮ ਚੱਲਦਾ ਰਿਹਾ ਜਾਂ ਜਮੀ ਬੀਜੀ, ਜੌਂ ਬੀਜੇ। ਤੇ ਹੁਣ ਸਾਰੇ ਵੀਰ ਸਵੇਰੇ ਮਿਲਦੇ ਆ ਸਾਰੇ ਵੀਰਾਂ ਨੂੰ। ਤੇ ਚੜ੍ਹਦੇ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।